ਹਰ ਇੱਕ ਬੰਦੇ ਦੀ ਚਾਹਤ ਹੁੰਦੀ ਹੈ ਵੀ ਮੈਂ ਅਹੂਜਾ ਸਾਹਿਬ ਕੋਲੋਂ ਸੰਗੀਤ ਕਰਾਉਣਾ ਉਹਨਾਂ ਹੈ ਨਾ।
ਉਹ ਤੇ ਉਦੋਂ ਬਾਦਸ਼ਾਹ ਸੀ, ਹੁਣ ਵੀ ਮਤਲਬ ਉਹ ਉਹ ਤੇ
ਹਾਂ, ਹਾਂਜੀ ਹਾਂਜੀ ਬਿਲਕੁਲ। ਤੇ ਵਿੱਕੀ ਮੈਨੂੰ ਕਹਿਣ ਲੱਗੇ ਵੀ ਵੀ ਮੇਰਾ ਵਾਅਦਾ ਅਗਲੀ ਐਲਬਮ ਆਪਾਂ ਉਹਨਾਂ ਨਾਲ ਹੀ ਕਰਾਂਗੇ। ਫਿਰ ਮੈਂ
ਮਤਲਬ ਉਹ ਇੱਕ ਵੱਡੀ ਮੰਜ਼ਿਲ ਹੁੰਦੀ ਸੀ ਵੀ ਚਰਨਜੀਤ ਅਹੂਜਾ ਜੀ ਨਾਲ ਕੈਸਟ ਕਰ।
ਹਾਂਜੀ ਹਾਂਜੀ ਹੋਰ ਕੋਈ ਦੇਖੋ, ਹਾਂ ਸਾਰੇ ਲੋਕ ਆਪਣਾ ਵਧੀਆ ਕੰਮ ਕਰਦੇ ਸੀਗੇ, ਪਰ ਉਹ one day, two day, three day ਨਹੀਂ ਸੀ ਕਰਦੇ।
ਹੂੰ ਹੂੰ
ਉਹ ਉਹਨਾਂ ਦਾ ਆਪਣਾ ਸਟਾਈਲ ਸੀ, ਅੱਜ ਵੀ ਉਹਨਾਂ ਦਾ ਆਪਣਾ ਸਟਾਈਲ ਹੈ, ਆਪਣੀ ਚੁਆਇਸ ਮੁਤਾਬਿਕ ਆਪਣੀ ਸਾਰੀ ਉਹਨਾਂ ਦੀ ਸਿਲੈਕਸ਼ਨ ਹੁੰਦੀ ਸੀ, ਆਪਣੀ ਕੰਪੋਜੀਸ਼ਨ, ਆਪਣੀਆਂ ਧੁਨਾਂ, ਆਪਣਾ ਮਿਊਜ਼ਿਕ, ਆਪਣਾ ਸਟੂਡੀਓ, ਸਾਰਾ ਕੁਝ ਉਹਨਾਂ ਨੇ ਆਪ ਕਰਨਾ ਹੈ।
ਹੂੰ ਹੂੰ
ਉਹਨਾਂ ਨੂੰ ਇੱਦਾਂ ਕੋਈ ਨਹੀਂ ਸੀ ਵੀ ਹਾਂ ਯਾਰ ਜਿਵੇਂ ਇੱਥੇ ਸਟੂਡੀਓਜ਼ ਵਿੱਚ ਪੰਜਾਬ ਦੇ ਵਿੱਚ ਹੁੰਦਾ ਹੈ। ਹੁਣ ਹਰ ਇੱਕ ਬੰਦੇ ਦਾ ਇੱਕ ਆਪਣਾ ਸਟਾਈਲ ਹੁੰਦਾ ਹੈ, ਆਪਾਂ ਇੱਥੇ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਇਹ ਫਲਾਣਾ ਹੈ ਨਾ ਇਸ ਤਰ੍ਹਾਂ, ਕਿਉਂਕਿ ਫਿਰ ਉਹ ਵਿੱਕੀ ਸਾਨੂੰ ਉੱਥੇ ਲੈ ਕੇ ਗਿਆ, ਮੇਰੇ ਨਾਲ ਰੰਮੀ ਗੋਹ ਵਾਲਾ ਵੀ ਪਹਿਲੀ ਵਾਰੀ ਗਿਆ ਸੀਗਾ।
ਜੀ ਜੀ ਜੀ। ਅੱਛਾ।
ਹਾਂ, ਤੇ ਅਸੀਂ ਕਾਰ 'ਚ ਗਏ ਸੀਗੇ ਵਿੱਕੀ ਦੇ ਨਾਲ, ਭਾਜੀ ਡੀਸੀ ਸੀਗੇ ਨਾਲ ਜਗਦੀਸ਼ ਜੀ। ਫਿਰ ਰੰਮੀ ਇੱਕ ਮੈਂ ਮੁੰਡਾ ਸਾਡਾ ਦੋਸਤ ਹੈ ਸੁਰਿੰਦਰ ਸਤਿੰਦਰ ਪੰਨੂ, ਬਹੁਤ ਮੇਰਾ ਖਾਸ ਦੋਸਤ ਨੇ, ਤੇ ਇਹ ਦੋਨੇ ਜਣੇ ਬੱਸ ਗਏ। ਇਹ ਰਾਤ ਨੂੰ ਉੱਥੇ ਬੱਸ ਅੱਡੇ ਦਿੱਲੀ ਉੱਥੇ ਜਾ ਕੇ ਰੁਕੇ ਤੇ ਦੂਸਰੇ ਦਿਨ ਇਹ ਸਟੂਡੀਓ ਸਾਡੇ ਪਹੁੰਚਣ ਤੋਂ ਪਹਿਲਾਂ ਆ ਗਏ ਸੀਗੇ, ਰੰਮੀ ਹੋਰੀ ਤੇ ਸਤਿੰਦਰ ਹੋਰੀ, ਤੇ ਗੁਰੂ ਜੀ ਨੂੰ ਜਾ ਕੇ ਮਿਲੇ। ਖੈਰ ਉਹਨਾਂ ਨੇ ਸੁਣਿਆ, ਉਹਨਾਂ ਨੇ ਚਾਰ ਸਾਲ ਮਿਹਨਤ ਕਰਵਾਈ ਫਿਰ ਮੇਰੀ।
ਓਕੇ।
ਹਾਂਜੀ, ਮਤਲਬ ਇਹ ਨਾ ਇੱਕ ਗੈਪ ਹੈ, ਚਾਰ ਪੰਜ ਐਲਬਮ ਆਰਟਿਸਟ ਦੀਆਂ ਕੀਤੀਆਂ, ਇੱਕ ਪ੍ਰੋਗਰਾਮ ਦੇ ਵਿੱਚ ਅਸੀਂ ਦਸ ਤੋਂ ਬਾਰਾਂ ਗਾਣਾ, ਪੰਦਰਾਂ ਗਾਣੇ ਗਾਉਂਦੇ ਹਾਂ। ਮੈਂ ਪੰਜ ਕੀਤੀਆਂ ਹੈ ਤੇ ਚਾਲੀ ਗਾਣੇ ਤਾਂ ਮੇਰੇ ਕੋਲ ਹੋ ਗਏ ਕੁਝ ਲੋਕ ਕਰਕੇ, ਸਮਝ ਲਓ ਮੈਂ ਦੋ ਤਿੰਨ ਚਾਰ ਘੰਟੇ ਦਾ ਮੈਟਰ ਮੇਰੇ ਕੋਲ ਹੋ ਗਿਆ ਸੀਗਾ, ਫਿਰ ਵੀ ਸਵਾਦ ਨਹੀਂ ਸੀ ਆ ਰਿਹਾ। ਫਿਰ ਉਹਨਾਂ ਕੋਲੇ ਗਏ, ਚਾਰ ਸਾਲ ਫਿਰ ਮਿਹਨਤ ਕੀਤੀ, ਇੱਕ ਲੰਬਾ ਗੈਪ, ਫਿਰ ਗੀਤ ਸਮਝ ਲਓ ਐਲਬਮ ਰਿਕਾਰਡ ਹੋ ਗਈ, ਰਿਕਾਰਡ ਹੋ ਗਈ। ਗੁਰੂ ਜੀ ਕਹਿੰਦੇ ਫਿਰ ਯਾਰ ਸਵਾਦ ਨਹੀਂ ਆਇਆ ਵੀ ਅਜੇ ਗੀਤ ਦੀ ਤਲਾਸ਼ ਆ ਹੋਰ ਇੱਕ। ਫਿਰ ਗੀਤ ਸਭ ਤੋਂ ਐਂਡ 'ਚ ਅੱਠ ਗੀਤ ਹੋ ਗਏ ਰਿਕਾਰਡ, ਫਿਰ ਵੀ ਰਿਲੀਜ਼ ਟਾਈਟਲ ਵੀ ਚਲਾ ਗਿਆ। ਹਰਭਜਨ ਹੋਰਾਂ ਦੀ ਐਲਬਮ ਦੇ ਵਿੱਚ ਟਾਈਟਲ ਵੀ ਲਿਖ ਕੇ ਆ ਗਿਆ, ਰੁਕ ਜਾਓ ਸੋਹਣਿਓ, ਨੈਕਸਟ ਰਿਲੀਜ਼। ਫਿਰ ਕੈਸਟ ਵਾਪਸ ਮੰਗਵਾ ਲਈ ਕਿ ਨਹੀਂ ਅਜੇ ਰਿਲੀਜ਼ ਨਹੀਂ ਕਰਨੀ ਹੈ, ਨਵੇਂ ਫਿਰ ਬਣੇ ਕਾਰਡ ਹਰਭਜਨ ਹੋਰਾਂ ਦੀ ਐਲਬਮ ਦੇ, ਇੰਨੀ ਬਰੀਕੀ ਨਾਲ, ਨਹੀਂ ਅਜੇ ਸਵਾਦ ਨਹੀਂ ਆਇਆ।
ਇੰਨੀ ਬਰੀਕੀ ਨਾਲ ਦੇਖ।
ਫਿਰ ਲਾਸਟ ਦੇ ਵਿੱਚ ਗਾਣਾ ਰਿਕਾਰਡ ਕੀਤਾ, ਨਹੀਂ ਤੂੰ ਵਿਛੜਨ ਵਿਛੜਨ ਕਰਦੀ, ਜਦੋਂ ਵਿਛੜਨਗੀ ਪਤਾ ਲੱਗ ਜੂਗਾ, ਉਹ ਲਾਸਟ 'ਚ ਕੀਤਾ।
ਅੱਛਾ, ਉਹ ਫਿਰ ਲਾਸਟ
ਉਸੇ ਗਾਣੇ ਕਰਕੇ ਸਮਝ ਲਓ ਵਰਲਡ ਵਾਈਡ ਮੇਰਾ ਨਾਮ ਬਣਿਆ ਗੁਰੂ ਜੀ ਦੀ ਮਿਹਰਬਾਨੀ ਨਾਲ।
ਪਰ ਤੁਸੀਂ ਦੇਖੋ ਉਹਨਾਂ ਦਾ ਵਿਜ਼ਨ ਦੇਖੋ ਤੁਸੀਂ ਅਹੂਜਾ ਸਾਹਿਬ ਦਾ, ਹੈ ਉਹ ਲੱਭ ਲਿਆ ਗੀਤ।
ਹਾਂ ਬਿਲਕੁਲ, ਲੱਭ ਲਿਆ ਗੀਤ ਵੀ ਇਹ ਗੀਤ ਚਾਹੀਦਾ ਇੰਜਨ।
ਓਕੇ।
ਫਿਰ ਉਹ ਦੇਖ ਲਓ ਉਹ, ਔਰ ਇਹ ਗਾਣਾ ਦੇਖੋ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਯਾਰ ਫਲਾਣਾ ਸਾਡੇ ਗਾਇਕ ਨੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਦੇ ਗੀਤ ਗਾਏ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਗੁਰੂ ਜੀ ਦੇ ਬਣਾਏ ਹੋਏ ਮੇਰੇ ਮੇਰੀ ਆਵਾਜ਼ 'ਚ ਰਿਕਾਰਡ ਹੋਏ ਗੀਤ ਲਹਿੰਦੇ ਪੰਜਾਬ ਦੇ ਵੱਡੇ ਵੱਡੇ ਕਲਾਕਾਰਾਂ ਨੇ ਗਾਏ ਨੇ।
ਉਹ ਵਾਹ।